ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਅੱਜ ਆਪਾਂ velvet ਦੀ ਸਲਵਾਰ ਦੀ ਕਟਿੰਗ ਕਰਨ ਲੱਗੇ ਹਾਂ। ਇਹ velvet ਦੀ ਸਲਵਾਰ ਦੀ ਕਟਿੰਗ ਆਪਣੀ ਪਹਿਲਾਂ ਵੀ ਆਪਣੇ ਚੈਨਲ ਤੇ ਪਾਈ ਹੋਈ ਹੈ। ਆਪਾਂ ਲੈਂਥ ਆ ਜਿਹੜੀ ਉਹ ਲਵਾਂਗੇ ਚੌਂਤੀ ਇੰਚ। ਚੌਂਤੀ ਇੰਚ ਲਾ ਕੇ ਆਪਾਂ ਇੱਥੋਂ ਇਹਦੀ ਕਰ ਲਾਂਗੇ ਕਟਾਈ। ਇੱਥੋਂ ਆਪਾਂ ਇਹਨਾਂ ਨੂੰ ਪਹਿਲਾਂ ਕੱਟ ਲਾਂਗੇ, ਠੀਕ ਹੈ। ਇਹ ਆਪਣੇ ਗੋਡੇ ਹੋਣਗੇ ਜਿਨ੍ਹਾਂ ਨੂੰ ਆਪਾਂ ਪੌਂਚੇ ਕਹਿ ਦਿੰਦੇ ਆ। ਪੌਂਚਿਆਂ ਨੂੰ ਕੱਟ ਲਾਂਗੇ ਪਹਿਲਾਂ। ਹਾਂਜੀ, ਇਹਨਾਂ ਗੋਡਿਆਂ ਨੂੰ ਕੱਟਣ ਤੋਂ ਬਾਅਦ ਆਹ ਜਿਹੜਾ ਕੱਪੜਾ ਜਿਵੇਂ ਆਪਣਾ ਇਹ ਪਿਆ ਸੀ, ਇਸ ਤਰੀਕੇ ਨਾਲ ਹੀ ਆਪਾਂ ਇਹਦੇ ਨਾਲ ਰੱਖ ਲੈਣਾ, ਇਹਨੂੰ ਪਲਟਾਉਣਾ ਨਹੀਂ ਹੈਗਾ, ਠੀਕ ਹੈ। ਨਹੀਂ ਇਹਦੇ ਨਾਲ ਸ਼ਾਈਨਿੰਗ ਦਾ ਫਰਕ ਪੈ ਜਾਂਦਾ। ਉਸੇ ਤਰੀਕੇ ਨਾਲ ਹੀ ਆਪਾਂ ਇਹਨੂੰ ਇਸ ਤਰੀਕੇ ਨਾਲ ਰੱਖ ਲਾਂਗੇ ਇੱਧਰ ਨੂੰ, ਠੀਕ ਹੈ ਜੀ। ਇਸ ਤਰ੍ਹਾਂ ਰੱਖ ਕੇ ਹੁਣ ਇੱਥੇ ਆਪਾਂ ਨਿਸ਼ਾਨੀ ਲਾਵਾਂਗੇ ਆਪਣੀ ਮੂਹਰੀ ਦੀ। ਆਹ ਜਗ੍ਹਾ ਤੇ ਮੂਹਰੀ ਆਪਣੀ ਹੈਗੀ ਆ ਛੇ ਇੰਚ ਤੇ ਆਪਾਂ ਇੰਚ ਇੰਚ ਵੱਧ ਰੱਖ ਲਾਂਗੇ, ਠੀਕ ਹੈ। ਇੱਥੇ ਆਪਾਂ ਸੱਤ ਇੰਚ ਰੱਖ ਲਈ। ਇਧਰੋਂ ਆਪਾਂ ਪੇਟੀ ਦਾ ਪਹਿਲਾਂ ਲਾ ਲਾਂਗੇ, ਠੀਕ ਹੈ ਜੀ। ਸੱਤ ਇੰਚ ਤੇ ਨਿਸ਼ਾਨੀ ਲਾ ਲਾਂਗੇ ਆਪਾਂ ਪੇਟੀ ਦੀ। ਇਹਦੇ ਨਾਲ ਜ਼ਿਆਦਾ ਭਾਰੀ ਨਹੀਂ ਬਣੂਗੀ ਸਲਵਾਰ ਆਪਣੀ। ਇੱਥੋਂ ਆਪਾਂ ਆਸਣ ਦਾ ਲਾ ਲਾਂਗੇ ਨੌ ਇੰਚ। ਇੱਥੇ ਨੌ ਇੰਚ ਹੋ ਗਏ ਨਾ। ਹੁਣ ਆਸਣ ਨੂੰ ਤੇ ਇਹਨੂੰ ਮੂਹਰੀ ਵਾਲੀ ਨੂੰ ਆਪਾਂ ਇਸ ਤਰ੍ਹਾਂ ਮਿਲਾ ਦਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਨਾਲ ਇੰਚੀ ਟੇਪ ਨਾਲ ਨਿਸ਼ਾਨੀ ਲਾ ਕੇ ਮਿਲਾ ਦਾਂਗੇ। ਇਸ ਤੋਂ ਬਾਅਦ ਆਪਾਂ ਇਹਦੀ ਕਰ ਦਾਂਗੇ ਕਟਿੰਗ, ਠੀਕ ਹੈ ਜੀ। ਤੇ ਇਹ ਆਪਣੀ ਹੋ ਜੂਗੀ velvet ਦੀ ਸਲਵਾਰ ਕੱਟ ਕੇ ਤਿਆਰ। ਬਹੁਤ ਸੌਖਾ ਤਰੀਕਾ ਇਹ, ਤੁਸੀਂ ਇਸ ਤਰ੍ਹਾਂ ਕੱਟ ਸਕਦੇ ਹੋ ਸਲਵਾਰ ਦੀ ਕਟਾਈ। ਇਧਰੋਂ ਆਪਣੀ ਪੇਟੀ ਆ ਜੂਗੀ, ਠੀਕ ਹੈ। ਇੱਥੋਂ ਆਪਾਂ ਮੂਹਰੀਆਂ ਥੱਲੇ ਕੱਪੜਾ ਲਾ ਲਾਂਗੇ ਜਾਂ ਕੋਈ ਆਪਾਂ ਕਮੀਜ਼ ਡਿਜ਼ਾਈਨ ਵਾਲਾ ਪੋ ਪਾ ਲਾਂਗੇ, ਠੀਕ ਹੈ ਜੀ। ਧੰਨਵਾਦ ਜੀ।